ਨਸ਼ੇ ਵੇਚਣ ਵਾਲਿਆਂ ਦੀ ਹੁਣ ਸ਼ਾਮਤ ਆ ਰਹੀ ਹੈ, ਕਿਉਂਕਿ ਲੋਕਾਂ ਨੇ ਹੁਣ ਨਸ਼ੇ ਦੇ ਖਿਲਾਫ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ ਹੈ। ਤਾਜ਼ਾ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦੱਸਦੇ ਕਿ ਵੀਡੀਓ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਨਿਹੰਗ ਸਿੰਘ ਵੜਦੇ ਨਜ਼ਰ ਆਉਂਦੇ ਨੇ। ਜੀ ਹਾਂ, ਜਿਨ੍ਹਾਂ ਵੱਲੋਂ ਦੁਕਾਨ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ। ਤਸਵੀਰਾਂ ਜਦੋਂ ਵੇਖੋਗੇ ਕਿ ਇੱਕ ਵਾਰੀ ਹੈਰਾਨੀ ਜ਼ਰੂਰ ਹੋਏਗੀ ਕਿ ਆਖਿਰਕਾਰ ਇਹ ਦੁਕਾਨ ਤਾਂ ਕਰਿਆਨੇ ਦੀ ਦੁਕਾਨ ਹੈ, ਇਸ ਤੇ ਨਿਹੰਗ ਸਿੰਘ ਤੇ ਲੋਕਾਂ ਦੇ ਵੱਲੋਂ ਛਾਪੇਮਾਰੀ ਕਿਉਂ ਕੀਤੀ ਗਈ? ਦੱਸਦੇ ਕਿ ਸੂਚਨਾ ਮਿਲਦੀ ਹੈ, ਖਬਰ ਮਿਲਦੀ ਹੈ ਕਿ ਕਰਿਆਨੇ ਦੀ ਦੁਕਾਨ ਦੀ ਆੜ ਦੇ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਜਿਹੜੀ ਕਿ ਕੀਤੀ ਜਾ ਰਹੀ ਹੈ, ਨਸ਼ੀਲੇ ਪਦਾਰਥਾਂ ਦਾ ਸੇਵਨ ਲੋਕਾਂ ਨੂੰ ਕਰਵਾਇਆ ਜਾ ਰਿਹਾ ਹੈ ਤੇ ਨਸ਼ਾ ਇਸ ਦੁਕਾਨ ਦੇ ਵਿੱਚੋਂ ਵੰਡਿਆ ਜਾ ਰਿਹਾ ਹੈ। ਇਸ ਤੋਂ ਬਾਅਦ ਨਿਹੰਗ ਸਿੰਘ ਕੁਝ ਲੋਕਾਂ ਦੇ ਨਾਲ ਮਿਲ ਕੇ ਇਸ ਦੁਕਾਨ ਤੇ ਛਾਪੇਮਾਰੀ ਕਰਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੁਕਾਨ ਦੇ ਵਿੱਚ ਵੜਨ ਸਮੇਂ ਉਹਨਾਂ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਦੁਕਾਨਦਾਰ ਨੂੰ ਲਾਹਨਤਾਂ ਵੀ ਪਾਈਆਂ ਜਾਂਦੀਆਂ ਨੇ। ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।
ਸਤਿ ਸ੍ਰੀ ਅਕਾਲ। ਕਿੱਥੇ ਆ?
ਹਾਂ ਸੀ, ਆ ਜਾ।
ਲੈ ਆਹਾ ਬਈ, ਇਹਨੂੰ ਪੁੱਛ ਕੇ ਦੇ।
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ ਆ ਖਾਣ ਵਾਸਤੇ।
ਹੈਲੋ, ਹਾਂ, ਆਉਣਾਗਾ, ਆਉਣਾ।
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਤੇ ਫਿਰ ਇਹਨੂੰ ਕਿਵੇਂ ਦਿੱਤਾ?
ਇਹਦੇ ਵਿੱਚ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਬੂਥ ਦਾ ਤਾਂ ਦਿੱਤਾ ਵੀਰੇ, ਮੇਰਾ ਕੋਈ ਪਤਾ ਨਹੀਂ ਪੁੱਛ ਲੈ ਵੀਰੇ।
ਹੈਂ? ਨਾ ਨਾ ਨਾ, ਆਉਣਾ ਯਾਰ। ਅਸੀਂ ਇਹਦੀ ਬੂਥ ਪਹਿਲਾਂ ਬੂਥ ਕੁੱਟ ਕੇ ਰਾਤ ਵੀ ਕੁੱਟਿਆ, ਹੁਣ ਵੀ ਕੁੱਟ ਕੇ ਲੈ ਕੇ ਗਏ, ਦੇਖ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਾਈ ਵੀਰੇ, ਬਾਈ ਬਾਈ ਹਾਂ,
ਠੀਕ ਆ? ਨਾ ਨਾ, ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾਓ। ਨਾ ਨਾ, ਉਹੀ ਨੋਟ ਫੜਾਉਣਾ 250 ਦੇ।
ਹਾਂ ਲੋ, ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ, ਕਿੱਥੇ ਆ ਸਾਡਾ ਵੀਰੇ? ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ, ਕਹਿੰਦੇ ਕੱਲ ਨੂੰ ਸਾਡੇ ਤੈਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ ਫੌਜੀ ਦਿਖਾ ਦੇ।
ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਆ।
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਤੁਸੀਂ? ਇਹਨਾਂ ਨੂੰ ਵੀ ਕਿਉਂ ਦਿੰਦੇ ਹੋ ਯਾਰ?
ਹੈ
ਬਾਈ ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ 50 ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ।
ਇੱਕ ਮਿੰਟ ਇਹਨੂੰ
250 ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ ਭੈਣ ਚੋ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਆਹ ਦੇਖੋ ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ।
ਹੋਰ ਵੀ ਕੱਢ ਕਿੱਥੇ ਨੇ Capsules ਯਾਰ?
ਕੋਈ ਹੋਰ ਬਣਿਆ ਮਿੱਤਰਾ, ਸਾਰੇ ਦੇ ਦੇ,
ਹੈ ਨਹੀਂ ਬਾਈ, ਲੈ ਦੇਖੋ ਬਾਈ,
ਹਾਂ,
ਨਹੀਂ ਤਾਂ ਫਿਰ ਔਖਾ ਹੋਊਗਾ।
ਲੈ ਬਾਈ ਲਓ, ਲੈ ਬਾਈ, ਤਸੱਲੀ ਤਸੱਲੀ ਕਰ ਲੋ।
ਤਸੱਲੀ ਕਾਦੀ ਆ ਯਾਰ ਭੈਣ ਚੋ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਨਹੀਂ ਨਹੀਂ ਬਾਈ, ਹੈ ਨਹੀਂ ਹੈ ਨਹੀਂ ਹੈ ਨਹੀਂ ਬਾਈ, ਹੈ ਨਹੀਂ।
ਨਾ ਨਾ, ਐਡਾ ਜਿਹਾ ਡੱਬਾ ਸੀ ਕਿੱਥੇ ਉਹ? ਨਾ ਨਾ, ਡੱਬਾ ਕਿੱਥੇ ਆ ਉਹ? ਹੈ ਕਿਉਂ ਨਹੀਂ ਓ ਯਾਰ ਸਾਰਾ ਕੁਛ ਆ ਬਾਬਾ, ਅਸੀਂ ਦੁਬਾਰਾ ਪੁਲਿਸ ਨੂੰ ਸੱਦਾਂਗੇ, ਕੀ ਫਾਇਦਾ, ਮੈਂ ਜਲੂਸ ਕੱਢਾਂਗੇ।
ਨਹੀਂ ਐ ਦੁਆਰ ਦੇ ਨਹੀਂ ਨਹੀਂ ਨਹੀਂ, ਆ ਲੈ ਸਰਫ ਰੇਟ ਦਾ ਬਾਈ ਤੇ ਕਰਨ ਵਾਲੀ ਗੱਲ ਆ।
ਠੀਕ ਆ।
ਲੈ
ਕਿਉਂ ਕਰਨ ਵਾਲੀ ਗੱਲ ਕਿਉਂ ਨਹੀਂ? ਓ ਯਾਰ ਜਵਾਕਾਂ ਨੂੰ ਤੁਸੀਂ Capsules ਦੇ ਜਾਂਦੇ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ, ਮਾਫੀ ਕਾਦੀ ਇਹਦੀ ਗੱਲ ਦੀ ਯਾਰ?
ਬਾਈ ਯਾਰ ਮਾਫੀ ਚਾਹੁੰਦਾ ਯਾਰ, ਮਾਫੀ ਚਾਹੁੰਦਾ, ਮਾਫੀ ਚਾਹੁੰਦਾ।
ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਵੇ ਫੜਾ ਆ ਲੈ
ਆਹ ਲਾਲ ਦੇਖ ਲਓ ਕਿੰਨੇ ਦੀ।
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵੀ ਵਿਕਣ ਲੱਗ ਜੂ, ਵਿਕਦਾ ਹੈਗਾ ਖਰ।
ਆ ਫੜਾ।
ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲੈ।
ਇੱਧਰ ਵੇਖ।
ਹਾਂ।